Harike ਦੇ ਵਿੱਚ ਚੱਲੇਗੀ ਪਾਣੀ ਵਾਲੀ ਨਵੀਂ ਬੱਸ। ਹੁਣ ਪੀਲੀ ਨਹੀਂ ਬਲਕਿ ਨੀਲੀ ਬੱਸ ਵਿੱਚ ਮਿਲਣਗੇ ਝੂਟੇ। ਸੁਖਬੀਰ ਬਾਦਲ ਨੇ ਦੂਜੀ ਵਾਰ ਪੂਰਾ ਕੀਤਾ ਆਪਣਾ ਵਾਅਦਾ। ਪਹਿਲਾਂ ਵਾਲੀ ਬੱਸ ਤੇ ਝੂਟੇ ਲੈਣ ਨੂੰ ਤਰਸ ਗਏ ਸੀ ਲੋਕ। ਵੈਸੇ ਤਾਂ ਸਿਆਸਤਦਾਨ ਆਪਣਾ ਇੱਕ ਵੀ ਵਾਅਦਾ ਪੂਰਾ ਨਹੀਂ ਕਰਦੇ, ਪਰ ਪੰਜਾਬ ਦੇ ਡਿਪਟੀ ਸੀਐਮ ਨੇ ਆਪਣਾ ਇੱਕ ਵਾਅਦਾ ਦੋ ਦੋ ਵਾਰ ਪੂਰਾ ਕੀਤਾ ਏ ਤੇ ਉਹ ਵੀ ਨਵੇਂ ਰੰਗ ਰੂਪ ਦੇ ਵਿੱਚ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਪਾਣੀ ਵਾਲੀ ਬੱਸ ਦੀ। Harike ਪੱਤਣ ਦੇ ਵਿੱਚ ਲੋਕਾਂ ਨੂੰ ਝੂਟੇ ਦਿਵਾਉਣ ਲਈ ਸੁਖਬੀਰ ਬਾਦਲ ਦੀ ਨਵੀਂ ਨਵੇਲੀ ਬੱਸ Harike ਪਹੁੰਚ ਚੁੱਕੀ ਹੈ। ਪਰ ਇਹ ਗੱਲ ਵੱਖਰੀ ਹੈ ਕਿ ਪਹਿਲਾਂ ਵਾਲੀ ਬੱਸ ਅਜੇ ਵੀ ਕਮਰੇ ਦੇ ਵਿੱਚ ਬੰਦ ਖੜੀ ਹੈ। ਨਵੀਂ ਬੱਸ ਵੇਖਣ ਤੋਂ ਬਾਅਦ ਤੁਹਾਡੇ ਜ਼ਿਹਨ ਦੇ ਵਿੱਚ ਕਈ ਸਵਾਲ ਉੱਠ ਰਹੇ ਹੋਣਗੇ, ਜਿਵੇਂ ਕਿ ਕਿ ਜੇ ਇਹ ਬੱਸ ਅਸਲੀ ਹੈ ਤਾਂ ਪਹਿਲਾਂ ਵਾਲੀ ਕੀ ਸੀ? ਨਵੀਂ ਬੱਸ ਪਹਿਲਾਂ ਵਾਲੀ ਬੱਸ ਦੇ ਨਾਲੋਂ ਵੱਖ ਕਿਵੇਂ ਹੈ? ਤੇ ਸਭ ਤੋਂ ਵੱਡਾ ਤੇ ਅਹਿਮ ਸਵਾਲ ਕਿ ਕੀ ਇਹ ਬੱਸ ਪਾਣੀ ਦੇ ਵਿੱਚ ਝੂਟੇ ਦੇਵੇਗੀ ਜਾਂ ਫਿਰ ਇਸ ਦਾ ਵੀ ਹਾਲ ਪਹਿਲਾਂ ਵਾਲੀ ਬੱਸ ਵਾਲਾ ਹੋਵੇਗਾ? ਸਭ ਤੋਂ ਪਹਿਲਾਂ ਪਾਣੀ ਵਾਲੀ ਇਸ ਨਵੀਂ ਬੱਸ ਨੂੰ ਵੇਖ ਲਓ। ਤੇ ਹੁਣ ਜ਼ਰਾ ਬੀਤੇ ਸਾਲ ਬਾਰਾਂ ਦਸੰਬਰ ਦੀਆਂ ਇਹਨਾਂ ਤਸਵੀਰਾਂ ਤੇ ਨਜ਼ਰ ਪਾਓ, ਜਦੋਂ ਡਿਪਟੀ ਸੀਐਮ ਨੇ ਪਾਣੀ ਵਾਲੀ ਬੱਸ ਨੂੰ ਹਰੀ ਝੰਡੀ ਦਿੱਤੀ ਤੇ ਖੁਦ ਉਸ ਦੇ ਵਿੱਚ ਸੈਰ ਵੀ ਕੀਤੀ। ਉਸ ਵੇਲੇ ਸੁਖਬੀਰ ਬਾਦਲ ਨੇ ਦਾਅਵਾ ਕੀਤਾ ਸੀ ਕਿ ਉਹਨਾਂ ਨੇ ਲੋਕਾਂ ਨਾਲ ਕੀਤਾ ਆਪਣਾ ਵਾਅਦਾ ਪੂਰਾ ਕਰ ਦਿੱਤਾ ਏ। ਪਰ ਸੁਖਬੀਰ ਬਾਦਲ ਦੀ ਪੀਲੇ ਰੰਗ ਦੀ ਉਸ ਬੱਸ ਦਾ ਸੋਸ਼ਲ ਮੀਡੀਆ ਦੇ ਉੱਤੇ ਖੂਬ ਮਜ਼ਾਕ ਉਡਾਇਆ ਗਿਆ। ਲੋਕਾਂ ਨੂੰ ਬੱਸ ਦੀ ਦਿੱਖ ਬਿਲਕੁਲ ਵੀ ਪਸੰਦ ਨਹੀਂ ਆਈ ਤੇ ਕਈਆਂ ਨੇ ਤਾਂ ਉਸ ਨੂੰ ਘੁੜਕਾ ਤੱਕ ਕਿਹਾ। ਪਰ ਅਸਲ ਦੇ ਵਿੱਚ ਉਹ ਤਾਂ ਟਰਾਇਲ ਬੱਸ ਸੀ। ਅਸਲੀ ਪਾਣੀ ਵਾਲੀ ਬੱਸ ਤਾਂ ਹੁਣ Harike ਪਹੁੰਚੀ ਹੈ।
ਉਹ ਬੱਸ ਛੋਟੀ ਬੱਸ ਸੀ ਜੀ, ਬੱਤੀ ਸੀਟਰ ਬੱਸ ਸੀ ਔਰ ਉਹ ਕੰਪਨੀ ਨੇ ਇੱਕ ਟਰਾਇਲ ਬੱਸ ਭੇਜੀ ਸੀ। ਉਹਨਾਂ ਨੇ ਕੋਈ ਆਪਣੇ ਜਿਹੜੇ ਟੈਕਨੀਕਲ ਚੀਜ਼ਾਂ ਨੂੰ ਚੈੱਕ ਕਰਨ ਵਾਸਤੇ ਉਹ ਬੱਸ ਭੇਜੀ ਸੀ ਤੇ ਜਿਹੜੀ ਇਹ ਬੱਸ ਹੈ, ਇਹ ਹੁਣ ਸਾਡੇ ਕੋਲ ਪਹੁੰਚ ਗਈ ਹੈ ਤੇ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਵਿੱਚ ਸਾਡੀ ਉਮੀਦ ਹੈ ਕਿ ਅਸੀਂ ਇਹਨੂੰ ਕਮਰਸ਼ੀਅਲੀ ਸਟਾਰਟ ਕਰ ਦਿਆਂਗੇ।
ਨਵੀਂ ਤੇ ਪੁਰਾਣੀ ਬੱਸ ਦਾ ਫਰਕ ਤਾਂ ਵੇਖਣ ਦੇ ਵਿੱਚ ਹੀ ਨਜ਼ਰ ਆ ਜਾਂਦਾ ਏ, ਪਰ ਫਰਕ ਬੱਸਾਂ ਦੀ ਸਿਰਫ ਬਾਹਰੀ ਦਿੱਖ ਦੇ ਵਿੱਚ ਹੀ ਨਹੀਂ ਬਲਕਿ ਅੰਦਰ ਵੀ ਹੈ। ਤੁਹਾਨੂੰ ਦੱਸਦੇ ਹਾਂ ਇਹਨਾਂ ਦੋਵਾਂ ਬੱਸਾਂ ਦੇ ਵਿਚਲਾ ਫਰਕ। ਫਰਕ ਦੱਸਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਸ ਨਵੀਂ ਬੱਸ ਦੀ ਕੀਮਤ ਤਿੰਨ ਕਰੋੜ ਰੁਪਏ ਹੈ।
ਜਿਸ ਤਰ੍ਹਾਂ ਅਸੀਂ ਵਧੀਆ ਏਸੀ ਬੱਸਾਂ ਦੇ ਵਿੱਚ ਸਫ਼ਰ ਕਰਦੇ ਹਾਂ, ਉਸ ਤਰ੍ਹਾਂ ਦੀਆਂ ਸੀਟਾਂ ਇਸ ਬੱਸ ਦੇ ਵਿੱਚ ਲਗਾਈਆਂ ਗਈਆਂ ਨੇ। ਕੁੱਲ ਅਠਤਾਲੀ ਸੀਟਾਂ ਨੇ ਜਿਸ ਤੇ ਲੋਕ ਬੈਠ ਕੇ Harike ਝੀਲ ਦਾ ਆਨੰਦ ਮਾਣ ਸਕਣਗੇ। Harike ਝੀਲ ਦੇ ਵਿੱਚ ਆਉਣ ਵਾਲੇ ਪ੍ਰਵਾਸੀ ਪੰਛੀ ਜੋ ਹਨ ਉਹਨਾਂ ਨੂੰ ਦੇਖ ਸਕਣਗੇ ਔਰ ਖਾਸ ਤੌਰ ਕੇ ਤੌਰ ਤੇ ਜੋ ਇੰਤਜ਼ਾਮ ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੇਫਟੀ ਜੈਕਟਸ ਦਾ ਵੀ ਪ੍ਰਬੰਧ ਕੀਤਾ ਗਿਆ ਤਾਂ ਕਿ ਕਿਸੇ ਵੀ ਅਣਸੁਖਾਈ ਅਣ ਸੁਖਾਵੀਂ ਘਟਨਾ ਜੋ ਹੈ ਉਹ ਕਿਸੇ ਤਰ੍ਹਾਂ ਦੀ ਨਾ ਵਾਪਰ ਸਕੇ, ਕਿਸੇ ਵੀ ਯਾਤਰੀ ਨੂੰ ਜੋ ਹੈ ਕੋਈ ਪਰੇਸ਼ਾਨੀ ਨਾ ਹੋਵੇ, ਉਸ ਲਈ ਖਾਸ ਤੌਰ ਤੇ। ਹਾਲਾਂਕਿ ਇਸ ਦੇ ਵਿੱਚ ਜੋ ਵਿਦੇਸ਼ੀ ਚਾਲਕ ਨੇ ਬੱਸ ਦੇ, ਉਹਨਾਂ ਤੋਂ ਇਲਾਵਾ ਕਈ ਹੋਰ ਟ੍ਰੇਨਰਸ ਵੀ ਇਸ ਬੱਸ ਦੇ ਵਿੱਚ ਤਿਆਰ ਤੈਰਾਕੀ ਜੋ ਹਨ, ਉਹ ਵੀ ਇਸ ਬੱਸ ਦੇ ਵਿੱਚ ਹਰ ਵੇਲੇ ਮੌਜੂਦ ਰਿਹਾ ਕਰਨਗੇ ਤਾਂ ਜੋ। ਔਰ ਤੁਸੀਂ ਦੇਖ ਰਹੇ ਹੋ ਕਿ ਜੋ ਪੁਰਾਣੀ ਬੱਸ ਸੀ ਉਸ ਦੇ ਮੁਕਾਬਲੇ ਕਾਫੀ ਇਸ ਬੱਸ ਦੇ ਵਿੱਚ ਅੰਤਰ ਨਜ਼ਰ ਆ ਰਿਹਾ, ਕਿਉਂਕਿ ਜੇਕਰ ਉਸ ਬੱਸ ਦਾ ਅਸੀਂ ਜ਼ਿਕਰ ਕਰੀਏ ਤਾਂ ਜਦੋਂ ਉਸ ਬੱਸ ਦੇ ਸਟੀਅਰਿੰਗ ਦੀਆਂ ਤਸਵੀਰਾਂ ਲੋਕਾਂ ਦੇ ਸਾਹਮਣੇ ਆਈਆਂ ਸਨ ਤਾਂ ਉਸ ਦੇ ਉੱਪਰ ਮਹਿੰਦਰਾ, ਜੋ ਕਿ ਭਾਰਤੀ ਕੰਪਨੀ ਹੈ, ਉਸ ਦਾ ਸਟੀਅਰਿੰਗ ਲਗਾਇਆ ਗਿਆ ਸੀ, ਜਿਸ ਤੋਂ ਬਾਅਦ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਉਹ ਬੱਸ ਨਹੀਂ ਬਲਕਿ ਘੜੁੱਕਾ ਹੈ।
ਤੇ ਹੁਣ ਆਖਿਰ ਦੇ ਵਿੱਚ ਸਭ ਤੋਂ ਵੱਡਾ ਸਵਾਲ ਕਿ ਨਵੀਂ ਬੱਸ ਪਾਣੀ ਦੇ ਵਿੱਚ ਚੱਲੇਗੀ ਜਾਂ ਫਿਰ ਨਹੀਂ, ਤੇ ਜੇਕਰ ਚੱਲੇਗੀ ਤਾਂ ਕਦੋਂ? ਇਸ ਸਵਾਲ ਦਾ ਜਵਾਬ ਵੀ A B P Sanjha ਨੇ ਬੱਸ ਦੇ ਪ੍ਰਬੰਧਕਾਂ ਦੇ ਕੋਲੋਂ ਜਾਣਿਆ।
ਇਹ ਬੱਸ ਹੈ, ਇਹ ਹੁਣ ਸਾਡੇ ਕੋਲ ਪਹੁੰਚ ਗਈ ਹੈ ਤੇ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਵਿੱਚ ਸਾਡੀ ਉਮੀਦ ਹੈ ਕਿ ਅਸੀਂ ਇਹਨੂੰ ਕਮਰਸ਼ੀਅਲੀ ਸਟਾਰਟ ਕਰ ਦਿਆਂਗੇ। ਜਿਸ ਬੰਦੇ ਨੇ ਇੱਥੇ ਪਹੁੰਚਣਾ ਜੀ Harike, ਇੱਥੇ ਆ ਕੇ ਉਹਨੇ ਅੱਠ ਸੌ ਰੁਪਏ ਦੀ ਟਿਕਟ ਲੈਣੀ ਹੈ। ਉਹਨੇ ਇੱਕ ਘੰਟੇ ਦੇ ਲਗ ਜਾਗੇ ਦਾ ਟੂਰ ਹੈ, ਇੱਕ ਘੰਟੇ ਵਾਸਤੇ ਅੱਠ ਸੌ ਰੁਪਈਏ ਦਾ ਉਹਦਾ ਹੋਏਗਾ। ਤੇ ਜਿਨ੍ਹਾਂ ਨੇ ਅੰਮ੍ਰਿਤਸਰ ਆਉਣਾ, ਸਰਕਾਰ ਨੇ ਉਹਨਾਂ ਵਾਸਤੇ ਉੱਥੋਂ ਏਸੀ ਸਵਾਰੀ ਦਾ ਅਰੇਂਜਮੈਂਟ ਕੀਤਾ, ਉੱਥੋਂ ਦੀ ਲੈ ਕੇ ਆਉਣਗੇ, ਇੱਥੇ ਦਾ ਟੂਰ ਕਰਾ ਕੇ ਵਾਪਸ ਫਿਰ ਦੁਬਾਰਾ ਅੰਮ੍ਰਿਤਸਰ ਡਰੋਪ ਕਰਨ ਤੱਕ ਦੀ ਜ਼ਿੰਮੇਵਾਰੀ ਹੋਏਗੀ ਤੇ ਉਹਦੇ ਵਾਸਤੇ ਦੋ ਹਜ਼ਾਰ ਰੁਪਈਆ ਰੇਟ ਜਿਹੜਾ ਉਹ ਸਰਕਾਰ ਨੇ ਤੈਅ ਕੀਤਾ ਜੀ।
ਤੁਸੀਂ ਸੋਚ ਰਹੇ ਹੋਵੋਗੇ ਕਿ ਜੇ ਪਹਿਲੀ ਬੱਸ ਮਹਿਜ਼ ਟਰਾਇਲ ਸੀ ਤਾਂ ਇੰਨਾ ਸ਼ੋਰ ਸ਼ਰਾਬਾ ਕਰਨ ਦੀ ਕੀ ਲੋੜ ਸੀ? ਲੋੜ ਸੀ ਕਿਉਂਕਿ ਚੋਣਾਂ ਤੋਂ ਪਹਿਲਾਂ ਸੁਖਬੀਰ ਆਪਣੇ ਵਿਰੋਧੀਆਂ ਨੂੰ ਕਰਾਰਾ ਜਵਾਬ ਦੇਣਾ ਚਾਹੁੰਦੇ ਸੀ, ਪਰ ਉਹਨਾਂ ਦੇ ਇਸ ਜਵਾਬ ਦਾ ਲੋਕਾਂ ਦੇ ਉੱਤੇ ਕਿੰਨਾ ਅਸਰ ਹੋਇਆ ਇਹ ਤਾਂ ਗਿਆਰਾਂ ਮਾਰਚ ਨੂੰ ਪਤਾ ਲੱਗੇਗਾ। ਪਰ ਇੱਕ ਗੱਲ ਸਾਫ਼ ਹੈ ਕਿ ਨਵੀਂ ਬੱਸ ਨੂੰ ਕੋਈ ਵੀ ਘੁੜਕਾ ਨਹੀਂ ਕਹੇਗਾ।